ਕਰਤੀ। ਹਾਂਜੀ ਬਾਬੇ, ਆਪਾਂ ਖੜੇ ਆ ਥਾਈਲੈਂਡ ਦੀ ਮਾਰਕੀਟ ਦੇ ਵਿੱਚ। ਇੱਥੇ ਆਪਾਂ ਨੂੰ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ। ਇਹ ਪੈਪਸੀ ਦਾ ਫੋਨ ਦੇਖਿਆ ਨਿੱਕਾ ਜਿਹਾ। ਜੇ ਆਪਾਂ ਇਹਨੂੰ ਸਾਈਜ਼ ਵਾਈਜ਼ ਦੇਖੀਏ ਤਾਂ ਇੱਕ ਉਂਗਲ ਤੋਂ ਵੀ ਛੋਟਾ। ਦੇਖੋ, ਇਹਦੇ ਉੱਪਰ ਕੈਨ ਵਾਂਗੂ ਬਣਿਆ, ਇੱਥੇ ਚਾਰਜ ਲੱਗਦਾ, ਲਾਈਟ ਚੱਲਦੀ ਆ। ਆਹ ਡਿਸਪਲੇ ਇਹਦੀ, ਆਹ ਕੀਪੈਡ ਆ, ਸਾਰੇ ਨੰਬਰ ਲੱਗੇ ਹੋਏ ਆ। ਹੁਣ ਲੱਗਦਾ ਵੀ ਆ ਫੋਨ ਕੱਟਿਆ ਵੀ ਜਾਂਦਾ, ਗਾਣੇ ਵੀ ਚੱਲਦੇ ਆ ਬਾਬੇ ਵਿੱਚ। ਦੇਖੋ, ਚੈੱਕ ਕਰੋ, ਕੋਕਾ ਕੋਲਾ ਦਾ ਵੀ ਆ, ਪੈਪਸੀ ਦਾ ਵੀ ਆ, ਨੀਲੇ ਰੰਗ ਦਾ ਵੀ ਹੈਗਾ,
ਚਿੱਟੇ।
ਚਿੱਟੇ ਰੰਗ ਦਾ ਵੀ ਹੈਗਾ।
ਕਾਲਾ ਹੋ ਗਿਆ, ਹੋ ਗਿਆ।
ਇਹ ਤੇ ਸਿਮ ਵੀ ਪੈਂਦਾ।
How open?
Can you open it? ਇਹਦੀ ਬੈਟਰੀ ਦੇਖੋ, ਨਿੱਕੀ ਜਿਹੀ ਬੈਟਰੀ ਆ ਬਿਲਕੁਲ।
ਕਿੰਨੇ ਮੇਰੇ?
ਮਗਰ ਹੋ, ਮਗਰ ਹੋ ਤੂੰ ਮੁੜੇ।
ਪੂਰਾ ਫੋਕਸ ਉੱਤੇ ਹੀ ਆ।
ਇਹਦੇ ਵਿੱਚ ਦੋ ਸਿਮ ਪੈਂਦੇ ਆ ਬਾਬੇ, ਇੱਕ ਮੈਮਰੀ ਕਾਰਡ ਜਾਂ ਵਨ ਮੈਮਰੀ ਕਾਰਡ here. Pepsi ਦੇ ਠੰਡੇ ਦਾ ਸੁਣੇ ਸੀ, ਕੋਲਡ ਡਰਿੰਕ, ਹੁਣ ਪਹਿਲੀ ਵਾਰ ਦੇਖਿਆ।
ਲੈ ਚੱਲੀਏ ਕਦੋਂ?
ਲੈ ਚੱਲਦੇ ਆ। ਹੋਰ ਵੀ ਇਹਨਾਂ ਕੋਲੇ ਨਿੱਕੇ ਨਿੱਕੇ ਚੀਜ਼ਾਂ। ਸ਼ੁਕਰ ਆ ਨਹੀਂ ਫੋਨ ਹੈਗਾ। ਬਾਬੇ, ਚੀਚੀ ਵੀ ਵੱਡੀ ਆਪਣੀ, ਫੋਨ ਨਿੱਕਾ ਜਿਹਾ। ਇਹ ਥਾਈਲੈਂਡ ਦੇ ਨਜ਼ਾਰੇ, ਸਾਰਾ ਕੁਝ ਮਿਲਦਾ, ਪੂਰੀ ਮਾਰਕੀਟ ਮੋਬਾਈਲਾਂ ਦੀ ਹੀ ਭਰੀ ਆ। ਜਿਹੜਾ ਮਰਜ਼ੀ ਫੋਨ, ਆਈਫੋਨ ਤੋਂ ਲੈ ਕੇ ਚਾਈਨਾ ਦੇ ਵੱਡੇ ਵੱਡੇ ਪਾਵਰ ਬੈਂਕ। ਨਿੱਕਾ ਜਿਹਾ ਫੋਨ ਹੋਰ ਆ ਇਹ, ਚਾਰਜਰ, ਕੈਮਰਾ, ਸਪੀਕਰ, 1, 2, 3 ਸਿਮ ਪੈਂਦੇ ਆ। ਕਾਲਾ ਰੰਗ ਵੀ ਆ, ਪੀਲਾ ਵੀ ਆ, ਨੀਲਾ ਵੀ ਆ, ਜਿਹੜਾ ਮਰਜ਼ੀ ਚੱਕੋ, ਨਾਲ ਦੀ ਨਾਲ ਪੇਸ਼ ਕਰਦੇ ਆ ਇਹ। ਬਾਬੇ, ਸਹੇਲੀ ਪੁੱਛੇ ਸੰਤਰੀ ਰੰਗ ਲੈਣਾ, ਮਿਲ ਜੂਗਾ।
ਮਿਲ ਜੂਗਾ।
ਪੀਲਾ ਕਹਿੰਦੀ ਆ, ਉਹ ਵੀ ਮਿਲ ਜੂ। ਦਾਰੂ ਪੀਣੀ ਆ, ਗਲਾਸ ਵਰਤੋ, ਪਰ ਇਹ ਫੋਨ ਆ ਬਾਬੇ।
ਬਹੁਤ।
Like this. Like this.
Hello everyone, time to get in for English at 5 o'clock.
With the fan. Fan.
Time to get in for English, everyone.
With the fan.
This way, please, please
Oh, so good.